ਬੈੱਡ ਉੱਤੇ ਆਉਂਦੀ ਬੈੱਡ ਟੀ ਗੋਰੀ। ਬਹੁਤ ਵੱਡਾ ਕਾਰੋਬਾਰ ਸੈੱਟ ਕਰੀ ਬੈਠਾ। ਤਕਰੀਬਨ 5-6 ਫੁੱਟ ਬਰਫ਼ ਪੈ ਜਾਂਦੀ ਇੱਥੇ। ਥੱਲੇ ਨਦੀ, ਤਾਂ ਦਰਖਤ, ਉਦੋਂ ਉੱਪਰ ਪਹਾੜ ਤੇ ਉਦੋਂ ਸਲੂਟ ਆ ਇਹਨਾਂ ਨੂੰ ਹਨਾ। ਸਾਰਾ ਬਰਫ਼ ਨਾਲ ਢਕਿਆ ਪਿਆ ਦੇਖੋ। ਵੀ ਫਾਈਨਲੀ sonmarg ਆਪਾਂ ਪਹੁੰਚ ਗਏ। ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਦੋਸਤੋ? ਹੋਪ ਸੋ ਤੁਸੀਂ ਵੀ ਸਾਰੇ ਵਧੀਆ ਹੋਵੋਗੇ। ਤੇ ਰਾਤ ਆਪਾਂ ਸਟੇ ਕੀਤੀ ਸੀ gagangiri ਦੇ ਵਿੱਚ ਨਾ, ਤੇ ਆਹ ਆਪਣਾ ਹੋਟਲ ਆ। ਜੇ ਕਿਸੇ ਵੀਰ ਨੇ ਸਟੇ ਕਰਨੀ ਆ, ਵਧੀਆ ਠੀਕ ਆ ਹੋਟਲ, ਰਾਧੇ ਹੋਟਲ ਦਾ ਨਾਮ ਆ ਹਨਾ। ਤੇ ਛੋਟਾ ਜਿਹਾ ਹਨਾ ਜਵਾਕ ਹੀ ਆ ਹੋਟਲ ਦਾ ਓਨਰ ਆ ਜਿਹੜਾ, 13 ਕੁ ਸਾਲ ਦਾ ਹੈਗਾ। ਤੇ ਚਲੋ ਰੱਬ ਚੜ੍ਹਦੀ ਕਲਾ ਰੱਖੇ ਹਨਾ ਵੀਰ ਦਾ, ਹੋਟਲ ਵੱਧ ਤੋਂ ਵੱਧ ਚੱਲੇ। ਤੇ ਥੋੜ੍ਹੀ ਜਿਹੀ ਹੋਰ ਤਾਂ ਕੁਛ ਨਹੀਂ, ਇੱਥੇ ਇੱਕ ਨਾ ਲਾਈਟ ਦੀ ਪ੍ਰੋਬਲਮ ਆ, ਕਦੇ ਆ ਜਾਂਦੀ ਹੈ ਕਦੇ ਚਲੀ ਜਾਂਦੀ ਹੈ, ਕਦੇ ਆ ਜਾਂਦੀ ਹੈ ਕਦੇ ਚਲੀ ਜਾਂਦੀ ਆ। ਤੇ ਚਲੋ ਅੱਜ ਨਹਾਤਾ ਨੂਤਾ ਵੀ ਨਹੀਂ ਗਿਆ, ਮੂੰਹ ਹੱਥ ਧੋ ਕੇ ਬਸ ਉੱਦਾਂ ਹੀ ਰੈਡੀ ਰੂਡੀ ਹੋ ਗਏ। ਤੇ ਆਹ ਦੇਖੋ ਗਗਨਗੀਰ ਇੱਕ ਠੀਕ ਆ ਪਿੰਡ ਆ, ਕਸਬਾ ਥੋੜ੍ਹਾ ਜਿਹਾ। ਤੇ ਵਿਊ ਦੇਖੋ ਇੱਥੋਂ ਦਾ, ਤਾਂ ਬੱਦਲ ਨੇ ਸਾਹਮਣੇ ਪਹਾੜ ਬਰਫ਼ ਦੇ ਦੇਖੋ, ਬੜਾ ਹੀ ਸ਼ਾਂਤ ਜਿਹਾ ਹਨਾ ਏਰੀਆ ਗਾ। ਤੇ ਜੇ ਕਿਸੇ ਵੀਰ ਨੇ ਹਨਾ ਰਹਿਣਾ ਇੱਥੇ, ਤੇ ਆਪਣਾ ਇੱਥੋਂ sonmarg ਤਕਰੀਬਨ ਅੱਧੇ ਪੌਣੇ ਕੁ ਘੰਟੇ ਦੀ ਵਾਟ ਹੈਗੀ ਆ। ਤੇ ਸ਼੍ਰੀਨਗਰ ਇੱਥੋਂ ਪੈ ਜਾਂਦਾ 72 ਕਿਲੋਮੀਟਰ। ਆਹ ਦੇਖੋ। ਤੇ ਚਲੋ ਰੂਮ ਵਗੈਰਾ ਤੁਹਾਨੂੰ ਦਿਖਾ ਦਿੰਦੇ ਆ। ਰੂਮ ਠੀਕ ਠਾਕ ਸੀਗੇ, ਵਧੀਆ। ਥੱਲੇ ਆਏ ਸੀ, ਚੱਲ ਆਖਿਆ ਮਾਰਨਿੰਗ ਮਾਰਨਿੰਗ ਹਨਾ ਵਿਊ ਦਾ ਨਜ਼ਾਰਾ ਲੈ ਲਈਏ। ਜਿਹੜਾ ਸਵੇਰ ਦਾ ਵਿਊ ਹੁੰਦਾ ਬਸ ਉਹ ਸਵੇਰ ਦਾ ਹੀ ਹੁੰਦਾ। ਤੇ ਉਹ ਬਸ ਇੰਜੋਏ ਕਰਨ ਆਏ ਸੀਗੇ ਥੱਲੇ। ਲੋਕ ਬਹੁਤ ਘੈਂਟ ਨੇ ਯਾਰ ਹਨਾ, ਥੋੜ੍ਹਾ ਜਿਹਾ ਪੇਂਡੂ ਜਿਹਾ ਇਲਾਕਾ ਨਾ, ਬਹੁਤ ਜ਼ਿਆਦਾ ਘੈਂਟ ਆ ਲੋਕ ਇੱਥੋਂ ਦੇ। ਤੇ ਤਕਰੀਬਨ ਸਾਰੇ ਹੀ kashmir ਦੇ ਲੋਕ ਘੈਂਟ ਨੇ ਹਨਾ। ਚਲੋ ਬਿਲਕੁਲ ਰਾਹ ਦੇ ਉੱਤੇ ਪੈਂਦਾ ਇਹ, ਜੇ ਕਿਸੇ ਵੀਰ ਨੇ ਰੁਕਣਾ ਹਨਾ ਤੇ ਰੁਕ ਸਕਦਾ, ਸਟੇ ਕਰ ਸਕਦਾ। ਤੇ ਪ੍ਰਾਈਸ ਵੀ ਠੀਕ ਹੈ ਇਹਨਾਂ ਦਾ, 1500 ਰੁਪਈਆ ਲਿਆ ਇਹਨਾਂ ਨੇ ਵੀਰ ਹੁਣਾਂ ਨੇ ਰਾਤ। ਤੇ ਬਸ ਇੱਕ ਲਾਈਟ ਦੀ ਪ੍ਰੋਬਲਮ ਆ, ਰਾਤ ਤਾਂ ਨਹੀਂ ਗਈ, ਸਵੇਰੇ ਗਈ ਹੋਈ ਸੀਗੀ। ਤੇ ਕੱਲ੍ਹ ਜਦੋਂ ਪਹੁੰਚੇ ਆ ਉਸ ਟਾਈਮ ਵੀ ਹੈ ਨਹੀਂ ਸੀਗੀ। ਚਲੋ ਦਿਖਾਉਂਦੇ ਹਾਂ ਤੁਹਾਨੂੰ ਰੂਮ ਵਗੈਰਾ, ਚੈੱਕ ਕਰਿਓ ਫਿਰ ਹਨਾ।
ਲਓ, ਇਦਾਂ ਦੀ ਕੁਛ ਐਂਟਰੈਂਸ ਆਪਣੇ ਨਾ ਰੂਮ ਦੀ, ਦੇਖੋ ਘੈਂਟ ਆ। ਉੱਦਾਂ ਤਾਂ ਸਾਰੇ ਚ ਕਾਰਪੇਟ ਹੀ ਵਿਛਿਆ ਪਿਆ। ਤੇ ਆਹ ਦੇਖ ਲਓ ਆਪਣਾ ਰੂਮ ਆ, ਠੀਕ ਆ, ਛੋਟਾ ਜਿਹਾ ਰੂਮ ਆ ਨਾ। ਤੇ ਸਵੇਰੇ ਉੱਠੋ ਮਾਰਨਿੰਗ ਤੇ ਜਿਵੇਂ ਮਰਜ਼ੀ ਦੇਖੋ ਨਜ਼ਾਰਾ ਲਓ, ਪਹਾੜਾਂ ਦਾ ਵਿਊ ਦੇਖੋ ਤੁਸੀਂ ਇੱਥੋਂ, ਬਹੁਤ ਘੈਂਟ ਵਿਊ ਆਉਂਦਾ ਗਾ। ਮਾਰਨਿੰਗ ਉੱਠੋ ਨਾ, ਉੱਠ ਕੇ ਇੰਨਾ ਸੋਹਣਾ ਵਿਊ ਆਉਂਦਾ ਹੋਵੇ ਹਨਾ, ਤੇ ਹੋਰ ਕੀ ਚਾਹੀਦਾ ਆਪਾਂ ਨੂੰ। ਤੇ ਨਾਲ ਹੀ ਵੀਰ ਨੇ ਆਪਾਂ ਨੂੰ ਬੈੱਡ ਤੇ ਚਾਹ ਲਿਆਤੀ, ਜਿਵੇਂ ਕਹਿ ਦਿੰਦੇ ਹੁੰਦੇ ਆ ਨਾ ਬੈੱਡ ਉੱਤੇ ਆਉਂਦੀ ਬੈੱਡ ਟੀ ਗੋਰੀਏ, ਉਹ ਕੰਮ ਹੋਇਆ ਪਿਆ ਸੀਗਾ ਅੱਜ ਤਾਂ। ਦੇਖੋ ਘਰ ਛੋਟੇ ਛੋਟੇ ਵੀਰ ਉਹਨਾਂ ਦੇ। ਚਲੋ ਪਿਛਲੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਨਾ, ਰਸਤੇ ਦੇ ਵਿਊ ਦਿਖਾਇਆ, ਬੜੇ ਘੈਂਟ ਘੈਂਟ ਵਿਊ ਸੀਗੇ ਨਾ। ਤੇ ਅੱਜ ਦੇ ਇਸ ਬਲੌਗ ਦੇ ਵਿੱਚ ਆਪਾਂ ਇੱਥੋਂ ਚੱਲਾਂਗੇ ਸਿੱਧਾ sonmarg, ਕੋਈ ਸੋਨਾ ਮਾਰਗ, ਵੈਸੇ ਤਾਂ ਸੋਨਾ ਮਾਰਗ ਆ, ਕੋਈ sonmarg ਕਹਿੰਦਾ, ਇੱਥੋਂ ਦੇ ਲੋਕਲ ਵੀ sonmarg ਹੀ ਕਹਿੰਦੇ ਆ। ਬੜਾ ਘੈਂਟ ਘੈਂਟ ਰਸਤੇ ਦੇ ਵਿਊ ਸੀਗੇ, ਅੱਗੇ ਵੀ ਕੋਈ ਵਿਊ ਹੋਇਆ ਤੁਹਾਨੂੰ ਦਿਖਾਵਾਂਗੇ ਹਨਾ। ਤਕਰੀਬਨ ਸਾਨੂੰ ਹੋ ਗਏ 5-6 ਦਿਨ ਘੁੰਮਦਿਆਂ ਨੂੰ, ਤੇ ਅੱਜ 11 ਤਰੀਕ ਆ ਚੌਥੇ ਮਹੀਨੇ ਦੀ 2024। ਚਲੋ ਹੁਣ ਤੱਕ ਸਫ਼ਰ ਵਧੀਆ ਲੰਘੀ ਜਾਂਦਾ ਹਨਾ, ਅੱਗੇ ਵੀ ਰੱਬ ਕਰੇ ਵਧੀਆ ਲੰਘੀ ਚੱਲੇ ਹਨਾ। ਤੇ ਵਧੀਆ ਘੈਂਟ ਲੋਕ ਆ ਯਾਰ ਇੱਥੋਂ ਦੇ ਨਾ, ਇੱਥੇ ਜ਼ਰੂਰ ਆਇਓ ਪੱਕਾ ਯਾਰ। ਜਿਹੜਾ ਬੰਦਾ ਸ਼੍ਰੀਨਗਰ ਆਉਂਦਾ ਨਾ ਤੇ ਆਸੇ ਪਾਸੇ ਜ਼ਰੂਰ ਵਿਜ਼ਿਟ ਕਰਿਆ ਕਰੋ। ਆਹ sonmarg ਤਾਂ ਪੱਕਾ ਹੀ ਨਹੀਂ ਛੱਡਣਾ ਯਾਰ, ਇੰਨੇ ਘੈਂਟ ਘੈਂਟ ਰਸਤੇ 'ਚ ਵਿਊ ਆਉਂਦੇ ਆ ਨਾ। ਇੱਕ ਥਾਂ ਉੱਤੇ ਰੁਕੇ ਅਸੀਂ ਨਾ ਨਦੀ 'ਤੇ, ਉੱਥੇ ਆਪਦਾ ਇੰਜੋਏ ਕੀਤਾ, ਬੜੀ ਘੈਂਟ ਘੈਂਟ ਚੀਜ਼ ਆ ਯਾਰ। ਤੇ ਚਲੋ ਚੱਲਦੇ ਹਾਂ, ਕੁਛ ਖਾ ਪੀ ਲਈਏ ਹਨਾ, ਤੇ ਦੇਖਦੇ ਹਾਂ ਜੇ ਕੁਛ ਹੋਇਆ ਖਾਣ ਪੀਣ ਨੂੰ, ਖਾ ਪੀ ਕੇ ਫਿਰ ਚੱਲਦੇ ਹਾਂ। ਦੇਖ ਲਓ ਜੀ ਤਾਂ ਹੋਰ ਵੀ ਕਰਦਾ ਨਾ ਇੱਥੇ ਰਹੀਏ ਤੇ ਟਰੈਕ ਵਗੈਰਾ ਕਰੀਏ, ਤੇ ਦੇਖਾਂਗੇ ਜਦੋਂ ਇਕੱਲੇ ਆਏ ਹਨਾ ਟਰੈਕ ਵਗੈਰਾ ਕਰਾਂਗੇ ਉਦੋਂ, ਕਿਉਂਕਿ ਟਰੈਕ ਕਰਨਾ ਵਧੀਆ ਲੱਗਦਾ ਮੈਨੂੰ ਵੱਧ ਤੋਂ ਵੱਧ। ਲਓ ਵੀ ਗੱਡੀ ਗੁੱਡੀ ਕਰ ਲਈ ਰੈਡੀ ਆਪਾਂ, ਤੇ ਹੋ ਗਏ ਆ ਫਿੱਟ ਬਿੱਟ ਓਕੇ ਯਾਰ ਪੁੱਟਣਾ। ਤੇ ਚਲੋ ਚੱਲਦੇ ਆ ਹੁਣ ਇਸ ਤੋਂ ਬਾਅਦ ਸਿੱਧਾ ਨਾ ਕੁਛ ਖਾ ਪੀ ਲਈਏ ਤੇ ਹੁੰਨੇ ਆ ਸੈੱਟ ਬੈਟ ਫਿਰ ਜਾ ਕੇ। ਤੇ ਵਿਊ ਦੇਖ ਲਓ ਤੁਸੀਂ ਨਾ ਇੱਕ ਵਾਰੀ ਹੋਰ, ਵੈਸੇ ਤਾਂ ਤੁਹਾਨੂੰ ਵਿਊ ਹੀ ਦਿਖਾਈ ਜਾਂਦਾ ਮੈਂ। ਤੇ ਛੋਟਾ ਜਿਹਾ ਕਸਬਾ ਹਨਾ, ਤੇ ਕਾਫੀ ਰੁਕੇ ਸੀਗੇ ਰਾਤ ਵੀ, ਪਹਿਲਾਂ ਤਾਂ ਅਸੀਂ ਵੀ ਆਏ ਸੀਗੇ ਇੱਥੇ, ਤੇ ਇਸ ਤੋਂ ਬਾਅਦ ਤਕਰੀਬਨ ਕਾਫੀ ਲੋਕ ਆ ਗਏ ਸੀਗੇ, 4-5 ਹੋਰ ਰੂਮ ਇਹਨਾਂ ਦੇ ਬੁੱਕ ਸੀਗੇ। ਤੇ ਬਸ ਆ ਜਿਹੜਾ ਰਸਤਾ ਜਾਂਦਾ ਸੇਮ ਸੇਮ ਇਹਦੇ ਤੇ ਹੀ ਜਾਣਾ ਆਪਾਂ ਵੀ, ਤੇ ਸਿੱਧਾ sonmarg ਹੀ ਚੱਲਦੇ ਆ ਹਨਾ। ਵੇਖਦੇ ਆ ਫਿਰ ਉੱਥੇ ਜਾ ਕੇ ਕੀ ਹਿਸਾਬ ਕਿਤਾਬ ਆ ਨਾ। ਚਲੋ ਤੇ ਚਲੋ ਠੀਕ ਆ, ਫਿਰ ਪਹਿਲਾਂ ਖਾ ਪੀ ਲਈਏ ਹਨਾ, ਤੇ ਆਪਾਂ ਦੂਜਾ ਕਹਿੰਦੇ ਹੁੰਦੇ ਹੈਗੇ ਧੰਨਵਾਦ ਕਰਦੇ ਹਾਂ ਦੁਬਾਰਾ ਉਹ ਵੀਰਾਂ ਦਾ ਹਨਾ, ਜਿਨ੍ਹਾਂ ਨੇ ਸਾਨੂੰ ਘਰੇ ਸੱਦਿਆ, ਤੇ kashmir ਭਰਾਵਾਂ ਦਾ ਹਨਾ, ਸਾਨੂੰ ਘਰੇ ਸੱਦਿਆ, ਦਾਵਤ ਦਿੱਤੀ। ਬਹੁਤ ਘੈਂਟ ਘੈਂਟ ਦਾਵਤਾਂ ਹੁੰਦੀਆਂ ਇਹਨਾਂ ਦੀਆਂ। ਤੇ ਕਹਿੰਦੇ ਸੀ ਵੀਰ ਸਾਨੂੰ ਨਾ ਵੀ ਰਹੋ ਇੱਥੇ, ਧੱਕੇ ਨਾਲ ਰੱਖਦੇ ਸੀਗੇ। ਬਹੁਤ ਪਿਆਰ ਕਰਦੇ ਆ ਯਾਰ ਆਪਾਂ ਨੂੰ ਸਿੱਖ ਭਰਾਵਾਂ ਨੂੰ ਹਨਾ, ਤੇ ਉਹ ਤਾਂ ਆਪ ਨਹੀਂ ਚਾਹੁੰਦੇ ਹਨਾ ਵੀ ਇਦਾਂ ਦਾ ਕੁਝ ਹੋਵੇ ਹਨਾ। ਤੇ ਕਾਫੀ ਉਹਨਾਂ ਨਾਲ ਆਹੀ ਗੱਲਾਂ ਵਗੈਰਾ ਕੀਤੀਆਂ, ਤਕਰੀਬਨ ਘੰਟਾ 2 ਘੰਟੇ ਸੀ ਉਹਨਾਂ ਦੇ ਘਰੇ ਬੈਠੇ ਰਹੇ ਆਂਗੇ। ਕਾਫੀ ਉਹਨਾਂ ਨੇ ਦੱਸਿਆ ਹਨਾ ਵੀ ਐਂ ਕਰਕੇ ਵੀ ਅਸੀਂ ਵੀ ਨਹੀਂ ਚਾਹੁੰਦੇ ਹਨਾ ਵੀ ਇਦਾਂ ਦਾ ਮਾਹੌਲ ਖਰਾਬ ਹੋਵੇ ਨਾ, ਜਿੰਨਾ ਕਰਕੇ ਵੀ ਸਾਨੂੰ ਵੀ ਰੁਜ਼ਗਾਰ ਨਹੀਂ ਮਿਲਦਾ, ਫਿਰ ਕਾਫੀ ਬੰਦ ਵਗੈਰਾ ਹੋ ਜਾਂਦਾ ਕਹਿੰਦਾ ਏਰੀਆ ਸਾਰਾ। ਅਸੀਂ ਵੀ ਕਹਿੰਦਾ ਵੀ ਪੰਜਾਬ ਹੀ ਆਉਂਦੇ ਹਾਂ ਤਕਰੀਬਨ ਹਨਾ ਕਾਰੋਬਾਰ ਵਗੈਰਾ ਕਰਨ। ਤੇ ਚਲੋ ਕੁਛ ਉਹਨਾਂ ਨੇ ਆਪਦੀਆਂ ਫੈਮਿਲੀ ਵਗੈਰਾ ਦਾ ਸਾਰਾ ਕੁਝ ਦੱਸਿਆ ਵਗੈਰਾ, ਵਧੀਆ ਲੱਗਿਆ ਸਾਨੂੰ ਤਾਂ। ਕਹਿੰਦੇ ਵਾਪਸੀ ਦੇ ਉੱਤੇ ਸਾਡੇ ਕੋਲ ਪੱਕਾ ਹੀ ਰਹਿ ਕੇ ਜਾਣਾ, ਪਰ ਟਾਈਮ ਤਾਂ ਹੈ ਨਹੀਂਗਾ। ਚਲੋ ਦੇਖਾਂਗੇ, ਮੌਕਾ ਮਿਲਿਆ ਤਾਂ ਜ਼ਰੂਰ ਚੱਲਾਂਗੇ ਨਾ ਦੁਬਾਰੇ ਉਹਨਾਂ ਕੋਲੇ। ਤੇ ਬੜਾ ਘੈਂਟ ਘੈਂਟ ਘਰ ਸੀਗਾ ਉਹਨਾਂ ਦਾ ਨਾ, ਕਿੱਦਾਂ ਇਕੱਠੇ ਬਹਿ ਕੇ ਖਾਂਦੇ ਆ ਰੋਟੀ ਵਗੈਰਾ ਹਨਾ, ਇੱਕੋ ਥਾਂ ਰੋਟੀ ਲੈਂਦੀ ਆ ਤੇ ਇੱਕੋ ਥਾਂ ਬਹਿ ਕੇ ਖਾਂਦੇ ਆ ਸਾਰਾ ਪਰਿਵਾਰ। ਵੈਸੇ ਆਪਣੇ ਹੈਗਾ ਗਾ ਕੁਛ ਕੁਛ ਘਰਾਂ ਦੇ ਵਿੱਚ ਹੈਗਾ ਗਾ ਇਕੱਠੇ ਰੋਟੀ ਵਗੈਰਾ ਖਾਣਾ, ਜਿਵੇਂ ਆਪਣੇ ਖੁਦ ਦੇ ਘਰੇ ਹੈਗਾ ਗਾ ਇਕੱਠੇ ਰੋਟੀ ਵਗੈਰਾ ਖਾਂਦੇ ਹਾਂ ਅਸੀਂ ਵੀ। ਤੇ ਚਲੋ ਹੁਣ ਕੁਛ ਘਰਾਂ ਦੇ ਵਿੱਚ ਹੈ ਨਹੀਂਗਾ, ਵੈਸੇ ਰਹਿੰਦੇ ਸਾਰੇ ਇਕੱਠੇ ਹੀ ਨੇ। ਜਿਵੇਂ ਉਹ ਦੱਸਦਾ ਸੀਗਾ ਵੀਰ ਵੀ ਅਸੀਂ 3 ਭਰਾ ਆਂਗੇ ਤੇ 5 ਭੈਣਾਂ ਹਨਾ, ਸਾਰੇ ਇਕੱਠੇ ਹੀ ਰਹਿੰਦੇ ਆਂਗੇ। ਬਹੁਤ ਵੱਡੀ ਫੈਮਿਲੀ ਸੀ ਵੀਰ ਉਹਨਾਂ ਦੀ। ਚਲੋ ਦੁਬਾਰਾ ਕਦੇ ਮੌਕਾ ਮਿਲਿਆ ਜ਼ਰੂਰ ਹਨਾ ਦਾਵਤ ਤੇ ਚੱਲਾਂਗੇ। ਚਲੋ ਜਦੋਂ ਕਦੇ ਦੁਬਾਰਾ ਮੌਕਾ ਮਿਲਿਆ ਆਉਣ ਦਾ ਜ਼ਰੂਰ ਜਾ ਕੇ ਆਵਾਂਗੇ ਵੀਰ ਉਹਨਾਂ ਕੋਲੇ। ਜੇ ਐਤਕੀ ਮੌਕਾ ਮਿਲਿਆ ਤਾਂ ਦੇਖਾਂਗੇ, ਵਾਪਸੀ ਦੇ ਉੱਤੇ ਦੇਖਾਂਗੇ। ਤੇ ਹੁਣ ਤਾਂ ਅਸੀਂ ਸਿੱਧਾ ਤਾਂ ਹੀ ਜਾਣਾ ਉਹ ਉੱਪਰ ਪਹਾੜਾਂ ਦੇ ਉੱਤੇ। ਚਲੋ ਹਨਾ ਕੁਛ ਖਾ ਪੀ ਲਈਏ ਪਹਿਲਾਂ, ਤੇ ਖਾ ਪੀ ਕੇ ਫਿਰ ਚੱਲਦੇ ਹਾਂ ਸਿੱਧਾ sonmarg ਨੂੰ। ਬਾਕੀ ਜਿਵੇਂ ਹਨਾ ਆਹ ਤੁਹਾਨੂੰ ਦੱਸਿਆ ਆਪਾਂ gagangiri ਦੇ ਵਿੱਚ ਹਨਾ, ਤੇ ਇਹ ਵੀਰ ਨਾਲ ਗੱਲ ਕੀਤੀ ਸੀ ਨਾ ਪਹਿਲਾਂ, ਦੱਸਦਾ ਵੀਰ ਸਾਰਾ 13 ਕੁ ਸਾਲਾਂ ਦਾ ਵੀਰ ਆਪਣਾ, ਤੇ ਬਹੁਤ ਵੱਡਾ ਕਾਰੋਬਾਰ ਸੈੱਟ ਕਰੀ ਬੈਠਾ ਨਾ। ਬਹੁਤ ਵਧੀਆ ਮਿਸਾਲ ਆ ਹਨਾ ਜੇ ਕਿਸੇ ਵੀਰ ਨੇ ਆ ਕਾਰੋਬਾਰ ਸ਼ੁਰੂ ਕਰਨਾ ਹਨਾ, ਸਿਰਫ 13 ਸਾਲਾਂ ਦਾ ਨਾ, ਤੇ ਐਡਾ ਵੱਡਾ ਦੇਖੋ ਕਰੀ ਬੈਠਾ ਸੈੱਟ ਬੈਠਾ ਸਾਰਾ ਇਹਦਾ ਹੀ ਆ ਵੀਰ ਦਾ। ਤੇ ਆ ਥੱਲੇ ਰੈਸਟੋਰੈਂਟ ਵੀ ਖੋਲੀ ਜਾਂਦਾ ਤੇ ਉੱਪਰ ਸਾਰੇ ਰੂਮ ਨੇ ਹਨਾ, ਥੱਲੇ ਦੁਕਾਨਾਂ ਵਗੈਰਾ। ਤੇ ਕੱਲ ਰਾਤ ਵੀਰ ਆਪਣੇ ਕੋਲੇ ਬੈਠਾ ਰਿਹਾ ਤੇ ਦੱਸਦਾ ਸੀਗਾ ਕਿ ਤਕਰੀਬਨ gagangiri ਦੇ ਵਿੱਚ ਜਿਹੜਾ ਸਿਆਲਾਂ ਦੇ ਵਿੱਚ ਆ, ਦਸੰਬਰ, ਜਨਵਰੀ ਤੇ ਫਰਵਰੀ ਹਨਾ, ਤੇ ਇਹ ਤਿੰਨਾਂ ਮਹੀਨਿਆਂ ਦੇ ਵਿੱਚ ਤਕਰੀਬਨ 5-6 ਫੁੱਟ ਬਰਫ਼ ਪੈ ਜਾਂਦੀ ਇੱਥੇ, ਤੇ sonmarg ਸਾਰਾ ਬੰਦ ਹੀ ਹੁੰਦਾ। ਤੇ ਇੱਕ ਇਹ ਹੁਣ ਟਨਲ ਕੱਢਣ ਲੱਗਿਆ ਇੱਥੋਂ, ਬਣੀ ਜਾਂਦੀ ਹੈਗੀ, ਤੇ ਉਹ ਤਕਰੀਬਨ ਇੱਥੋਂ ਸਾਰਾ ਫਿਰ ਜਿਹੜਾ ਰਸਤਾ ਬੰਦ ਕਰ ਦਿੰਦੇ sonmarg ਵਾਲਾ, ਉਹ ਓਪਨ ਹੋ ਜਾਇਆ ਕਰੂਗਾ। ਫਿਰ ਬੰਦਾ ਸਿਆਲਾਂ ਦੇ ਵਿੱਚ ਵੀ ਇੱਥੇ ਆ ਸਕਦਾ। ਜਿਵੇਂ ਹੁਣ ਸਿਰਫ ਆਪਸ਼ਨ ਹੈ ਨਹੀਂ ਹੋਰ ਕੋਈ ਵੀ, ਸਿਰਫ ਆਪਾਂ ਗਰਮੀਆਂ ਦੇ ਵਿੱਚ sonmarg ਨੂੰ ਵਿਜ਼ਿਟ ਕਰ ਸਕਦੇ ਹੈਗੇ, ਹੋਰ ਆਪਸ਼ਨ ਕੋਈ ਵੀ ਹੈ ਨਹੀਂ ਗੀ। ਤੇ ਹੁਣ ਆ ਜਿਹੜੀ ਟਨਲ ਬਣਨ ਲੱਗੀ ਹੈਗੀ, ਇਹਦੇ ਨਾਲ ਲਾਣੇ ਤੇ ਇਹਨਾਂ ਦਾ ਰੁਜ਼ਗਾਰ ਚੱਲੂਗਾ ਵੀਰ ਕਹਿੰਦਾ, ਕਿਉਂਕਿ ਅੱਗੇ ਸਿਆਲਾਂ ਦੇ ਵਿੱਚ ਸਾਡੇ ਕੋਲੇ ਕਹਿੰਦਾ ਕੋਈ ਨਹੀਂ ਆਉਂਦਾ ਸੀਗਾ, ਅਸੀਂ 3 ਮਹੀਨੇ ਸਾਰਾ ਬੰਦ ਹੀ ਰਹਿੰਦਾ ਸੀਗਾ। ਤੇ ਇਸ ਤੋਂ ਜਦੋਂ ਹੁਣ ਇਹ ਟਨਲ ਬਣ ਗਈ ਤੇ ਫਿਰ ਤਕਰੀਬਨ ਬੰਦਾ ਸਿਆਲਾਂ ਦੇ ਵਿੱਚ ਵੀ ਆ ਸਕਦਾ ਇੱਥੇ ਆਪਣੀਆਂ ਪਰਸਨਲ ਗੱਡੀਆਂ ਦੇ ਉੱਤੇ ਲੈ ਕੇ। ਸਿੱਧਾ sonmarg ਲੇਹ ਵਾਲਾ ਸਾਰਾ ਰੂਟ ਖੁੱਲ੍ਹ ਜੂਗਾ। ਤੇ ਸਿਆਲਾਂ ਦੇ ਵਿੱਚ 3 ਮਹੀਨੇ ਇਹ ਰੂਟ ਬੰਦ ਰਹਿੰਦਾ ਹੈਗਾ ਸਾਰਾ, 3 ਤੋਂ 4 ਮਹੀਨੇ। ਤੇ ਦੇਖਦੇ ਆਂ ਵੀ ਇੱਥੋਂ ਹੁਣ ਵੀ ਖੁੱਲ੍ਹਾ ਕਿ ਨਹੀਂ ਬੰਦ ਹੈਗਾ, ਕਿਉਂਕਿ ਹੁਣ ਤਾਂ ਇੱਥੇ ਥੱਲੇ ਸਨੋ ਹੈ ਨਹੀਂ ਗੀ, ਤਕਰੀਬਨ ਠੰਡ ਹੀ ਆ ਸਾਰੀ, ਤੇ ਤਾਂ ਜ਼ਰੂਰ ਹੈਗੀ ਹੈਗੀ। ਤੇ ਵੀਰ ਹੀ ਦੱਸਦਾ ਸੀਗਾ, ਕਹਿੰਦਾ ਵੀ ਇਹ ਟਨਲ ਬਣਨ ਨਾਲ ਸਾਨੂੰ ਬਹੁਤ ਰੁਜ਼ਗਾਰ ਮਿਲਣ ਲੱਗ ਜਾਣਾਗਾ, ਕਿਉਂਕਿ ਫਿਰ ਇੱਥੇ ਰਿਹਾ ਕਰਨਗੇ ਹਨਾ, ਇਹਨਾਂ ਦੇ ਵੀਰਾਂ ਦੇ ਹੋਟਲ ਵਗੈਰਾ ਚੱਲਣਗੇ, ਰੈਸਟੋਰੈਂਟ ਵਗੈਰਾ ਚੱਲਣਗੇ। ਚਲੋ ਕੁਛ ਵਧੀਆ ਹੀ ਹੋ ਰਿਹਾ। ਚਲੋ ਉੱਦਾਂ ਇਹਨਾਂ ਦਾ ਸਾਰਾ ਯਾਨੀ ਕਿ ਕਹਿੰਦੇ ਹੁੰਦੇ ਜਿਵੇਂ ਕਿ ਪਰਿਵਾਰ ਸਾਰਾ ਆਪਣੇ ਤੇ ਡਿਪੈਂਡ ਆ। ਜਿਹੜੇ ਵੀਰ ਆਪਾਂ ਟੂਰਿਸਟ ਵਗੈਰਾ ਆਉਂਦੇ ਆ, ਕੋਈ ਕਿੱਥੋਂ ਆਉਂਦਾ, ਕੋਈ ਕਿੱਥੋਂ ਆਉਂਦਾ, ਕੋਈ ਸਾਊਥ ਤੋਂ ਆਉਂਦਾ, ਨਾਰਥ ਤੋਂ ਆਉਂਦਾ ਨਾ, ਤੇ ਇਹਨਾਂ ਨਾਲ ਆਪਣੇ ਨਾਲ ਹੀ ਸਾਰਾ ਕੁਝ ਚੱਲਦਾ ਇਹਨਾਂ ਦਾ ਹਨਾ। ਚਲੋ ਵੱਧ ਤੋਂ ਵੱਧ ਘੁੰਮੋ ਫਿਰੋ ਲੈਣੇ ਤਾਂ ਆਪਦਾ ਹਨਾ, ਦੁਨੀਆ ਘੁੰਮ ਲੈਂਦੇ ਆਪਾਂ ਹਨਾ, ਜਿਵੇਂ ਕਹਿ ਦਿੰਦੇ ਆ ਵੀ ਆਪਾਂ ਵੱਧ ਤੋਂ ਵੱਧ ਘੁੰਮਣਾ ਫਿਰਨਾ ਚਾਹੀਦਾ, ਵੱਧ ਤੋਂ ਵੱਧ ਹਨਾ ਬੰਦਿਆਂ ਨਾਲ ਮਿਲਣਾ ਚਾਹੀਦਾ ਹੈਗਾ, ਤੇ ਨਾਲੇ ਇਹਨਾਂ ਵੀਰਾਂ ਦਾ ਰੁਜ਼ਗਾਰ ਵਗੈਰਾ ਚੱਲੀ ਜਾਂਦਾ ਹੈਗਾ। ਜਦੋਂ ਇਹ ਟਨਲ ਬਣ ਗਈ ਸਾਰੀ ਹਨਾ, ਤੇ ਫਿਰ ਇੱਥੋਂ ਸਿੱਧਾ ਬੰਦਾ ਇੱਥੋਂ ਲੇਹ ਨੂੰ ਹਨਾ ਸਿਆਲਾਂ ਦੇ ਵਿੱਚ sonmarg ਸਿੱਧਾ ਜਾ ਸਕਦਾ ਹੈਗਾ, ਨਹੀਂ ਤਾਂ ਇਹ ਰਾਹ ਸਾਰਾ ਬੰਦ ਹੀ ਹੋ ਜਾਂਦਾ ਤਕਰੀਬਨ। ਚਲੋ ਇਹ ਛੋਟੀਆਂ ਛੋਟੀਆਂ ਇਨਫੋਰਮੇਸ਼ਨਾਂ ਸੀਗੀਆਂ ਤੁਹਾਨੂੰ ਦੇਤੀਆਂ ਆਪਾਂ, ਤੇ ਹੋਰ ਵੀ ਅੱਗੇ ਕੁਛ ਨਾ ਕੁਛ ਹੋਇਆ ਤਾਂ ਤੁਹਾਨੂੰ ਦੱਸੀ ਚੱਲਾਂਗੇ ਨਾਲ ਦੀ ਨਾਲ। ਲਓ ਜੀ, ਪਰੌਠੇ ਪਰੂਠੇ ਖਾ ਲਏ ਆਪਾਂ, ਤੇ ਆ ਸਾਹਮਣੇ ਸੀਗਾ ਆਪਣੇ ਜੰਮੂ ਢਾਬਾ, ਪਰੌਠੇ ਦਾ ਸਵਾਦ ਸੀਗੇ। ਤੇ ਚਾਹ ਵਗੈਰਾ ਪੀਤੀ ਆਪਾਂ ਵਿਊ ਇੰਜੋਏ ਕਰਕੇ ਹਨਾ। ਇਸ ਤੋਂ ਬਾਅਦ ਬਸ ਆਪਾਂ sonmarg ਨੂੰ ਹੀ ਚੱਲੇ ਆ ਸਿੱਧਾ। ਇਸ ਤੋਂ ਬਾਅਦ ਇੱਥੇ ਲਿਖਿਆ ਹੋਇਆ ਵੀ ਹੋਊਗਾ sonmarg 9 ਕਿਲੋਮੀਟਰ ਆ ਜੀ, ਆਹ ਦੇਖੋ ਸਾਹਮਣੇ ਲਿਖਿਆ ਹੋਇਆ। ਤੇ ਚਾਹ ਪੀਂਦੇ ਪੀਂਦੇ ਨਦੀ ਦਾ ਵਿਊ ਇੰਜੋਏ ਕੀਤਾ, ਬੜਾ ਘੈਂਟ ਲੱਗਿਆ। 10-15 ਮਿੰਟ ਅਸੀਂ ਆਖਿਆ ਵੇਟ ਕਰ ਲਈਏ ਹਨਾ। ਆਵਾਜ਼ ਦੇਖੋ ਕਿੰਨੀ ਆਉਂਦੀ ਆ ਨਾ, ਥੱਲੇ ਨਦੀ, ਤਾਂ ਦਰਖਤ, ਉਦੋਂ ਉੱਪਰ ਪਹਾੜ ਤੇ ਉਦੋਂ ਉੱਪਰ ਬੱਦਲ। ਹਾਂ, ਜੁਮਰੀ ਕੀ ਆ? ਚਲੋ ਜੀ, ਵੇਖ ਲਓ ਪਹਾੜ ਵਗੈਰਾ। ਚੱਲਦੇ ਆ ਹੁਣ ਆਪਾਂ, ਮਿਲਦੇ ਆ ਤੁਹਾਨੂੰ ਰਸਤੇ ਵਿੱਚ ਸਿੱਧਾ। ਓਕੇ। ਲਓ ਜੀ, ਰਸਤੇ ਚੱਲੇ ਆ sonmarg. ਆ ਦੇਖੋ ਆਪਣੇ ਖੱਬੇ ਪਾਸੇ ਵੀ ਬਰਫ ਹੀ ਬਰਫ ਆ, ਸੱਜੇ ਪਾਸੇ ਵੀ। ਆਹ ਵੇਚਣ ਵਾਲੇ ਟਰੱਕ ਆ ਜਿਹੜੇ, ਇਹ ਵੀਰ ਆਪਣੀ ਉਖਲਾਂ ਵਗੈਰਾ ਭਰੀ ਜਾਂਦੇ ਆ।
ਨਾ ਉਖਲੀਆਂ ਭਰਦੇ, ਉਖਲੀਆਂ ਭਰਦੇ ਫਿਰਦੇ ਆ।
ਸਲੂਟ ਆ ਇਹਨਾਂ ਨੂੰ ਹਨਾ। ਦੇਖੋ ਦਿਨ ਹੋਵੇ ਰਾਤ ਹੋਵੇ, ਇਹ ਵੀਰਾਂ ਨਾਲ ਕੰਮ ਚੱਲੀ ਹੋਈ ਜਾਣਾਗਾ। ਦੇਖੋ ਉੱਚੇ ਉੱਚੇ ਪਹਾੜ, ਕਿੰਨਾ ਸੋਹਣਾ ਵਿਊ ਆ, ਪਰ ਥੋੜੀ ਜਿਹੀ ਮਿੱਟੀ ਉੱਡਦੀ ਆ। ਕੰਸਟਰਕਸ਼ਨ ਬਹੁਤ ਬਹੁਤ ਚੱਲੀ ਜਾਂਦਾ ਨਾ ਇੱਥੇ, ਟਨਲ ਵਗੈਰਾ ਬਣੀ ਜਾਂਦੇ ਇੱਥੇ, ਇਹਦਾ ਕਰਕੇ ਥੋੜਾ ਜਿਹਾ ਜਾਮ ਸੀਗਾ ਜਿਹੜੇ ਵੀਰ ਖੜੇ ਸੀਗੇ।
ਕਿਤਨੇ ਕੀ ਹੈ ਭਈਆ? 200।
740, 540,
ਲਓ ਜੀ, sonmarg ਦੀ ਜਿਹੜੀ ਆਪਾਂ ਐਂਟਰੀ ਦਿੱਤੀ ਹੈ ਇੱਥੇ 200 ਰੁਪਿਆ ਦਿੱਤੀ ਹੈਗੀ।
200 ਦੀ ਪਰਚੀ।
ਉੱਥੇ ਘੱਟ ਸੀਗੀ, sonmarg ਦੀ ਥੋੜੀ ਜ਼ਿਆਦਾ ਹੈਗੀ। ਆਹ ਚੈੱਕ ਪੋਸਟ ਵਗੈਰਾ ਇਹਨਾਂ ਦੇ ਇੱਥੋਂ ਲੈਂਦੇ ਆ ਇਹ ਪੈਸੇ ਵਗੈਰਾ ਐਂਟਰੀ ਦੇ, ਲਿਖ ਕੇ ਵੀ ਲਾਏ ਹੋਏ ਆਗੇ ਜੇ ਕਿਸੇ ਨੇ ਪੜ੍ਹਨਾ।
ਸਾਰੇ ਦੇਖਣ ਵਾਲਾ ਸੀ ਉੱਧਰ।
ਇਹੀ ਲੱਗਦਾ sonmarg ਹੈ,
ਲਓ ਜੀ, ਦੇਖਿਓ ਹੀ ਚੱਲੋ ਕਿੰਨੀ ਬਰਫ਼ ਦੇ ਪਹਾੜ ਆ ਉੱਚੇ ਉੱਚੇ।
ਦੇਖਣ ਲੱਗ।
ਉਹ ਸਾਰਾ ਪਿੰਡ ਆ ਜਿਹੜਾ ਸਾਹਮਣੇ, ਸਾਰਾ ਬਰਫ਼ ਦੇ ਵਿੱਚ ਢਕਿਆ ਪਿਆ।
8 ਮਿੰਟ ਦਾ ਰਾਹ,
ਦੇਖੋ, ਇਹ ਆਪਣਾ sonmarg ਤੋਂ ਪਹਿਲਾਂ ਪਿੰਡ ਪੈਂਦਾ ਕੋਈ, ਸਾਰਾ ਬਰਫ਼ ਨਾਲ ਢਕਿਆ ਪਿਆ। ਦੇਖੋ,
ਨਾਲ ਨਾਲ ਸਿੰਧ ਰਿਵਰ ਆ।
ਉੱਪਰ ਹੀ ਬਰਫ਼ ਆ, ਥੱਲੇ ਪਹਾੜ ਆ ਤੇ ਨਾਲ ਸਿੰਧ ਨਦੀ ਜਾਂਦੀ ਆ ਆਪਣੇ ਥੱਲੇ ਇੱਥੋਂ। ਕੱਲ ਤੁਹਾਨੂੰ ਦਿਖਾਈ ਦਾ ਸੀਗੀ ਪਰਸੋਂ।
ਹਾਂਜੀ, ਇਹੀ ਆ
ਤੇ ਦੇਖੋ, ਇੱਧਰ ਸਾਰੇ ਕਿਤੇ ਬਰਫ਼ ਹੈ ਨਹੀਂ, ਹਰਿਆਲੀ ਆ,
ਇਹੀ ਰਹਿ ਜਾਂਦਾ।
sonmarg, ਇਹੀ ਆ ਤੇ ਰਾਹ ਆਹ ਇਹੀ ਕਹਿੰਦਾ 8 ਮਿੰਟ ਦਾ ਹੀ ਰਾਹ ਰਹਿ ਗਿਆ ਬਸ।
ਤੇ ਇੱਧਰ ਸਾਰੇ ਬਰਫ਼ ਹੀ ਬਰਫ਼ ਆ। ਦੇਖੋ ਥੱਲੇ ਸਿੰਧ ਨਦੀ।
ਉਹ ਆ ਬਸ ਉੱਤੇ ਹੱਟ ਬਣੀਆਂ ਹੋਈਆਂ।
ਲਓ ਬਈ, ਸਾਹਮਣੇ ਵਿਊ ਦੇਖੋ, ਸਿੰਧ ਨਦੀ ਦੇ ਉੱਪਰ ਦੀ ਜਾਣ ਲੱਗੇ ਆ ਆਪਾਂ।
ਤੁਸੀਂ ਤਾਂ ਮੇਰਾ ਤੀਰ ਹੀ ਟੇਢਾ ਕਰਤਾ।
ਇੱਧਰ ਆਪਣੇ ਸਿੰਧ ਨਦੀ ਆ ਥੱਲੇ ਤੇ ਥੋੜਾ ਥੋੜਾ ਮੀਂਹ ਪਈ ਜਾਂਦਾ। ਆਹ ਦੇਖੋ, ਪਿੰਡ ਸਾਰਾ ਬਰਫ਼ 'ਚ।
ਮਨਪ੍ਰੀਤ ਇੰਨਾ ਹਾਸਾ ਆਈ ਜਾਂਦਾ ਨਾ, ਦੇਖਿਓ ਇਕੱਲਾ ਹੀ ਤੀਰ ਤੁਰਿਆ ਜਾਂਦਾ ਵਾ।
ਤੇ ਆਹ ਜਾਲ ਵਗੈਰਾ ਲੱਗਿਆ ਹੋਇਆ ਸਾਰਾ, ਮਿਲਟਰੀ ਏਰੀਆ ਹੋਊ ਨਾ ਸਾਰਾ ਇਹ, ਤਾਂ ਕਰਕੇ ਜਾਲ ਵਗੈਰਾ ਲੱਗਿਆ ਹੋਇਆ ਹੈਗਾ।
Welcome to Sonamarg, ਇਹੀ ਆ ਬਸ, ਇੱਥੋਂ ਹੀ ਸ਼ੁਰੂ ਹੋ ਜਾਂਦਾ ਵਾ।
ਤੇ ਦੇਖਦੇ ਹਾਂ ਅੱਗੇ ਚੱਲ ਕੇ ਕੀ ਕੀ ਮਿਲਦਾ ਆਪਾਂ ਨੂੰ ਇੱਥੇ। ਵੀ ਫਾਈਨਲੀ sonmarg ਆਪਾਂ ਪਹੁੰਚ ਗਏ ਤੇ ਸਾਰੇ ਇੱਥੇ ਹੋਟਲ ਹੀ ਹੋਟਲ ਆ। ਜਿਹੜੀ ਮਾਰਕੀਟ ਆ ਇਸ ਤੋਂ ਅੱਗੇ ਆਪਣੀ sonmarg ਦੀ। ਰਸਤਾ ਕਾਫੀ ਲੋਕ ਆਉਂਦੇ ਆ ਨਾ ਕਰਕੇ ਰਸ਼ ਆ ਥੋੜਾ ਜਿਹਾ ਰਸਤੇ ਵਗੈਰਾ 'ਚ। ਆਹ ਦੇਖੋ ਸਾਹਮਣੇ sonmarg ਦੀਆਂ ਪਹਾੜੀਆਂ। ਥੋੜਾ ਥੋੜਾ ਮੀਂਹ ਵੀ ਹੈਗਾ ਗਾ, ਰਸ਼ ਬਹੁਤ ਅੱਜ। ਦੇਖੋ ਐਨ ਪੂਰੀ ਜੰਨਤ ਆ, ਜਿੱਧਰ ਮਰਜ਼ੀ ਝਾਕੀ ਚਲੋ ਬਰਫ ਹੀ ਬਰਫ ਆ। ਚੱਲਦੇ ਆ ਆਪਾਂ ਵੀ ਤਾਂ, ਉਹ ਦੇਖ ਲਓ ਉੱਪਰ ਗਏ ਵੇ ਨਾ ਸਾਰੇ। ਬਸ ਆਪਾਂ ਵੀ ਚੱਲਦੇ ਆ ਇਸ ਤੋਂ ਬਾਅਦ ਉੱਪਰ, ਦੇਖਦੇ ਆ ਕੀ ਕੀ ਐਕਟੀਵਿਟੀ ਹੈ ਇੱਥੇ। ਤੁਹਾਨੂੰ ਪ੍ਰਾਈਸ ਨਾਲ ਦੀ ਨਾਲ ਦੱਸ ਦਾਂਗੇ ਸਾਰੇ। ਜੇ ਕਿਸੇ ਵੀਰ ਨੇ ਆਉਣਾ, ਨਾਈਟ ਸਟੇ ਇੱਥੇ ਵੀ ਕਰ ਸਕਦੇ ਆ। 6-7 ਹਜ਼ਾਰ ਤੋਂ ਰੂਮ ਸਟਾਰਟ ਆ। ਜੇ ਆਪਾਂ ਮਾਰਕੀਟ ਦੇ ਵਿੱਚ ਰੂਮ ਲੈਣਾ ਤਾਂ 2-3 ਹਜ਼ਾਰ ਤੱਕ ਮਿਲ ਜਾਂਦਾ। ਅਸੀਂ ਪਿੱਛੇ ਸਟੇ ਕਰ ਲਈ ਸੀ, ਸਾਨੂੰ ਐਂ ਸੀ ਸਵੇਰੇ ਮਾਰਨਿੰਗ ਚੱਲਦੇ ਆ ਸਾਜਰੇ ਸਾਜਰੇ, ਵੀ ਥੋੜਾ ਜਿਹਾ ਪਿੱਛੇ ਰੁਕ ਗਏ ਸੀਗੇ। ਨਾਲੇ ਥੋੜੇ ਹੋਟਲ ਵਗੈਰਾ ਵੀ ਸਸਤਾ ਮਿਲ ਜਾਂਦਾ ਇੱਥੇ ਤੇ ਬਾਕੀ ਥੋੜਾ ਰਸ਼ ਤੋਂ ਵੀ ਬੰਦਾ ਬਚ ਜਾਂਦਾ।
ਚਲੋ ਵੇਖਦੇ ਹਾਂ ਅੱਗੇ ਫਿਰ ਕੀ ਕੀ ਐਕਟੀਵਿਟੀ ਹੁੰਦੀ ਹੈ, ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ। ਲਓ ਵੀ ਆਹ ਬੂਟ ਵਗੈਰਾ ਇੱਥੇ ਪਾਉਣੇ ਪੈਂਦੇ ਹੈਗੇ, ਸਨੋ ਕਾਫੀ ਹੈ ਨਾ ਉੱਪਰ। 100 ਰੁਪਈਆ ਰੈਂਟ ਲੈਂਦੇ ਆ ਵੀਰ ਉਹਨੇ, ਇੱਕ ਦਾ 100 ਰੁਪਈਆ। ਤੇ ਇਹਦੇ ਨਾਲ ਆਇਆ ਬਰਫ਼ ਬੁਰਫ ਚ ਪੈਰ ਪੂਰ ਜੋ ਮਰਜ਼ੀ ਜਾਈ ਚੱਲੇ, ਆਪਣੇ ਬੂਟ ਖਰਾਬ ਹੋ ਜਾਂਦੇ ਆ। ਤੇ ਜੇ ਕਿਸੇ ਵੀਰ ਨੇ ਲੈਣੇ ਆ ਨਾ, 100 ਰੁਪਈਆ ਲੈਂਦੇ ਆ ਬੂਟ ਵਗੈਰਾ। ਦੇਖੋ ਜਿਵੇਂ ਮਰਜ਼ੀ ਬਰਫ਼ 'ਚ ਫਿਰ ਭੱਜੇ ਫਿਰੋ। ਕੱਲ੍ਹ ਅਸੀਂ ਉੱਥੇ ਲੈਣਾ ਭੁੱਲ ਗਏ ਸੀਗੇ, ਖਰਾਬ ਦੇ ਬੂਟ ਥੋੜ੍ਹੇ ਖਰਾਬ ਹੋ ਜਾਂਦੇ ਆ। ਇੱਥੇ ਜ਼ਰੂਰ ਲੈ ਲਿਓ, ਇੱਥੇ ਸਨੋ ਜ਼ਿਆਦੇ ਆ, ਬਰਫ਼ ਵਗੈਰਾ ਕਾਫੀ ਆ ਨਾ ਉੱਪਰ, ਚੱਲਣਾ ਠੀਕ ਆ, ਐਡਜਸਟੇਬਲ ਆ ਸਾਰੇ।